ਸੰਗਤ ਜੀ, ਇਹ ਉਹ ਸਥਾਨ ਜਿੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੁੱਤਰ ਬਾਬਾ ਅਟੱਲ ਰਾਏ ਜੀ, ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਜਦੋਂ ਉਹਨਾਂ ਨੇ ਆਪਣੇ ਮਿੱਤਰ ਬਾਬਾ ਮੋਹਨ ਜੀ ਨੂੰ ਬਚਨ ਕਰਕੇ ਜਿਉਂਦਾ ਕੀਤਾ, ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਭਾਣਾ ਉਲਟਾਲ ਦਿੱਤਾ ਹੈ। ਤਾਂ ਉਸ ਸਮੇਂ ਬਾਬਾ ਅਟੱਲ ਰਾਏ ਜੀ ਨੇ ਇਸ ਅਸਥਾਨ ਤੇ ਆਣ ਕੇ, ਜਿੱਥੇ ਥੜਾ ਸਾਹਿਬ ਬਣਿਆ ਹੋਇਆ ਹੈ, ਇੱਥੇ ਆਣ ਕੇ ਉਹਨਾਂ ਨੇ ਆਪਣੇ ਸਵਾਸ ਤਿਆਗੇ, ਅਕਾਲ ਚਲਾਣਾ ਕੀਤਾ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਾ ਤਾਂ ਸਤਿਗੁਰੂ ਜੀ ਨੇ ਆਣ ਕੇ ਆਪਣੇ ਪੁੱਤਰ ਬਾਬਾ ਅਟੱਲ ਰਾਏ ਜੀ ਦਾ ਇਸ ਜਗ੍ਹਾ ਤੇ, ਜਿੱਥੇ ਅੱਜ ਨੌ ਮੰਜ਼ਿਲਾ ਇਮਾਰਤ ਬਣੀ ਹੈ, ਇਸ ਜਗ੍ਹਾ ਤੇ ਆਣ ਕੇ ਸਤਿਗੁਰੂ ਜੀ ਨੇ ਉਹਨਾਂ ਦੇ ਸਰੀਰ ਦਾ ਅੰਤਿਮ ਸੰਸਕਾਰ ਕੀਤਾ ਸੀ। ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਇਹ ਨੌ ਮੰਜ਼ਿਲਾ ਇਮਾਰਤ ਸੁਸ਼ੋਭਿਤ ਹੈ।
ਇਹ ਹੈ ਉਹ ਸਥਾਨ ਜਿੱਥੇ ਆ ਕੇ ਸੰਗਤ ਬਾਬਾ ਅਟੱਲ ਰਾਏ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੀ ਹੈ।
ਸੰਗਤ ਜੀ, ਇਹ ਸਥਾਨ ਸੁਲਤਾਨ ਉਲ ਕੌਮ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੀ ਇਤਿਹਾਸਕ ਯਾਦਗਾਰ, ਜੋ ਕਿ ਬਾਬਾ ਅਟੱਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਇਹ ਸਥਾਨ ਸੁਸ਼ੋਭਿਤ ਹੈ। ਅੰਦਰੋਂ ਵੀ ਆਪ ਜੀ ਦਰਸ਼ਨ ਕਰੋ ਜੀ। ਇਹਦੇ ਨਾਲ ਹੀ ਇੱਧਰਲੇ ਪਾਸੇ ਜਦੋਂ ਆਪਾਂ ਸੱਜੇ ਹੱਥ ਦੇਖਾਂਗੇ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਤੇ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ ਗੁਰਦੁਆਰਾ ਕੌਲਸਰ ਸਾਹਿਬ। ਸਰੋਵਰ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਸੋ ਇਹ ਸੰਗਤ ਜੀ ਗੁਰਦੁਆਰਾ ਸ਼੍ਰੀ ਕੌਲਸਰ ਸਾਹਿਬ, ਆਓ ਤੁਹਾਨੂੰ ਅੰਦਰੋਂ ਵੀ ਚੱਲ ਕੇ ਦਰਸ਼ਨ ਕਰਵਾਉਂਦੇ ਹਾਂ। ਗੁਰਦੁਆਰਾ ਛੇਵੀਂ ਪਾਤਸ਼ਾਹੀ ਅਤੇ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਸ਼੍ਰੀ ਕੌਲਸਰ ਸਾਹਿਬ ਜੀ। ਇੱਧਰਲੇ ਪਾਸੇ ਸਰਾਂ ਬਣੀ ਹੈ ਜੀ, ਮਾਤਾ ਗੰਗਾ ਜੀ ਨਿਵਾਸ ਸਰਾਵਾਂ ਬਣੀਆਂ ਹਨ। ਸੰਗਤ ਜੀ, ਇਹ ਜਿਹੜਾ ਸਰੋਵਰ ਹੈ ਕੌਲਸਰ ਸਾਹਿਬ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਸਰੋਵਰ ਬੀਬੀ ਕੌਲਾਂ ਜੀ ਦੇ ਨਾਮ ਤੇ ਸਰੋਵਰ ਬਣਵਾਇਆ, ਬਾਬਾ ਬੁੱਢਾ ਸਾਹਿਬ ਜੀ ਨੂੰ ਸੇਵਾ ਦਿੱਤੀ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਸੰਨ 1627 ਦੇ ਵਿੱਚ ਸਰੋਵਰ ਬਣਾ ਕੇ ਤਿਆਰ ਕੀਤਾ ਤੇ ਇਹਦਾ ਨਾਮ ਬੀਬੀ ਕੌਲਾਂ ਜੀ ਦੇ ਨਾਮ ਦੇ ਉੱਪਰ ਸ਼੍ਰੀ ਕੌਲਸਰ ਸਾਹਿਬ ਰੱਖਿਆ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹਦੀ ਸੇਵਾ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਕਰਵਾਈ। ਬੀਬੀ ਕੌਲਾਂ ਜੀ ਲਾਹੌਰ ਦੇ ਰਹਿਣ ਵਾਲੇ ਕਾਜੀ ਰੁਸਤਮ ਖਾਨ ਦੀ ਧੀ ਸਨ, ਜਿਹੜੇ ਕਿ ਸਾਈਂ ਮੀਆਂ ਮੀਰ ਦੇ ਰਾਹੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਏ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਤਿਕਾਰ ਅਤੇ ਪਿਆਰ ਦਿੱਤਾ, ਅਸੀਸਾਂ ਬਖਸ਼ਿਸ਼ ਕਰਕੇ ਸਤਿਗੁਰੂ ਜੀ ਨੇ ਨਿਵਾਜਿਆ। ਆਓ ਹੁਣ ਆਪਾਂ ਉੱਪਰ ਗੁਰਦੁਆਰਾ ਸਾਹਿਬ ਜੀ ਦੇ ਜਾ ਕੇ ਦਰਸ਼ਨ ਕਰਦੇ ਹਾਂ।
ਪੌੜੀਆਂ ਚੜ੍ਹ ਕੇ ਸੰਗਤ ਜੀ ਫੇਰ ਉੱਪਰ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਐਂਟਰ ਕਰਦੇ ਹਾਂ। ਆਓ ਆਪ ਜੀਆਂ ਨੂੰ ਦਰਸ਼ਨ ਕਰਵਾਈਏ।
ਇਹ ਹੈ ਜੀ ਗੁਰਦੁਆਰਾ ਸ਼੍ਰੀ ਕੌਲਸਰ ਸਾਹਿਬ ਜੀ।
ਅੰਦਰ ਤੋਂ ਵੀ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਬਹੁਤ ਜ਼ਿਆਦਾ ਸੋਹਣੀ ਬਣੀ ਹੈ। ਆਪ ਜੀ ਦਰਸ਼ਨ ਕਰੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਅਟੱਲ ਰਾਏ ਜੀ, ਜਿਨ੍ਹਾਂ ਦੇ ਬਾਰੇ ਬਚਨ ਪ੍ਰਸਿੱਧ ਹਨ, ਧੰਨ ਧੰਨ ਬਾਬਾ ਅਟੱਲ, ਪੱਕੀਆਂ ਪਕਾਈਆਂ ਘੱਲ। ਗੁਰਦੁਆਰਾ ਸ਼੍ਰੀ ਕੌਲਸਰ ਸਾਹਿਬ ਜੀ ਤੋਂ ਉਹ ਉੱਥੇ ਦੂਰ ਨਜ਼ਰ ਆਉਂਦਾ ਹੈ ਸਥਾਨ ਬਾਬਾ ਅਟੱਲ ਰਾਏ ਜੀ ਦਾ।
ਇੱਦਾਂ
ਦੀਆਂ ਵੀਡੀਓ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।